ਬਵਾਸੀਰ ਚਾਰ ਤਰ੍ਹਾਂ ਦੀ ਹੁੰਦੀ ਹੈ। ਪਹਿਲੀ ਸਟੇਜ ਦੇ ਵਿੱਚ ਬੰਦੇ ਨੂੰ ਬਲੀਡਿੰਗ ਹੁੰਦੀ ਹੈ, ਦੂਜੀ ਸਟੇਜ 'ਚ ਮੌਕੇ ਬਣ ਜਾਂਦੇ ਨੇ, ਤੀਜੀ ਸਟੇਜ ਹੁੰਦੀ ਹੈ ਵੀ ਬਵਾਸੀਰ ਦੇ ਮੌਕੇ ਹੋਰ ਵੱਡੇ ਹੋ ਜਾਂਦੇ ਆ ਔਰ ਬਾਹਰ ਆ ਜਾਂਦੇ ਆ। ਚੌਥੀ ਸਟੇਜ ਹੁੰਦੀ ਹੈ ਕਿ ਮੌਕੇ ਐਡੇ ਵੱਡੇ ਹੋ ਜਾਂਦੇ ਆ ਕਿ ਬਾਹਰ ਆ ਜਾਂਦੇ ਆ ਔਰ ਅੰਦਰ ਹੀ ਨਹੀਂ ਜਾਂਦੇ। ਜਿਹੜਾ ਤਾਂ ਬਵਾਸੀਰ ਹੁੰਦੀ ਹੈ, ਉਹਦੇ ਵਿੱਚ ਪੇਸ਼ੈਂਟ ਨੂੰ ਖੂਨ ਆਉਂਦਾ, ਬੂੰਦਾਂ ਗਿਰਦੀਆਂ ਨੇ, ਉਹਨੂੰ ਇੰਝ ਲੱਗਦਾ ਟਾਇਲਟ ਟਾਈਮ ਕੋਈ ਮਾਸ ਫੁੱਲ ਜਾਂਦਾ ਹੈ ਜਾਂ ਬਾਹਰ ਆ ਜਾਂਦਾ ਹੈ ਔਰ ਬਾਅਦ 'ਚ ਉਹਨੂੰ ਪੁਸ਼ ਕਰਨਾ ਪੈਂਦਾ, ਆਪੇ ਅੰਦਰ ਨਹੀਂ ਜਾਂਦਾ। ਇਹ ਤਾਂ ਬਵਾਸੀਰ ਦੇ ਲੱਛਣ ਹੈ। ਪਰ ਜੇ ਉਹਨੂੰ ਖੂਨ ਜਿਹੜਾ ਆਉਂਦਾ ਉਹ ਲਕੀਰ ਲੱਗ ਕੇ ਟਾਇਲਟ ਨਾਲ ਆਉਂਦਾ ਹੈ ਔਰ ਬਹੁਤ ਜ਼ਿਆਦਾ ਦਰਦ ਹੁੰਦਾ ਹੈ, ਤਾਂ ਇਹ ਆਮ ਤੌਰ ਤੇ ਫਿਸ਼ਰ ਦੇ ਲੱਛਣ। ਇੱਕ 15 ਸਾਲ ਤੋਂ ਲੈ ਕੇ 100 ਸਾਲ ਤੱਕ ਕਿਸੇ ਵੀ ਉਮਰ 'ਚ ਬਵਾਸੀਰ ਦੇ ਲੱਛਣ ਮਿਲ ਸਕਦੇ ਨੇ ਔਰ ਬਹੁਤ ਹੀ ਕਾਮਨ ਨੇ, ਔਰ ਯੰਗ ਏਜ 'ਚ ਬਵਾਸੀਰ ਦੇ ਕੇਸਿਸ ਜ਼ਿਆਦਾ ਹੈ as compare to middle age. ਸਾਡੇ ਕੋਲ ਹੁਣ ਤੱਕ 1,09,000 ਤੋਂ ਜ਼ਿਆਦਾ ਪੇਸ਼ੈਂਟਸ ਦਾ ਟ੍ਰੀਟਮੈਂਟ ਹੋ ਚੁੱਕਿਆ ਹੈ। ਕਈ ਲੱਖ ਮਰੀਜ਼ ਅਸੀਂ OPD ਦੇ ਵਿੱਚ ਦੇਖ ਚੁੱਕੇ ਹਾਂ। ਇਹਦੇ ਚੋਂ ਮੈਂ ਇਹ ਦੇਖਿਆ ਕਿ ਅਗਰ 100 ਮਰੀਜ਼ ਤੁਹਾਡੇ ਕੋਲ ਆਉਂਦੇ ਹੈ ਤਾਂ 60 ਤੋਂ 70 ਮਰੀਜ਼ ਐਸੇ ਹੁੰਦੇ ਹੈਗੇ ਆ ਜਿਹੜੇ ਦਵਾਈ ਨਾਲ ਹੀ ਠੀਕ ਹੋ ਸਕਦੇ ਆ। ਜੇ ਤੁਸੀਂ ਆਪਣੇ ਲਾਈਫ ਸਟਾਈਲ ਨੂੰ ਬਦਲ ਸਕਦੇ ਹੋ ਤਾਂ ਤੁਸੀਂ ਬਵਾਸੀਰ ਤੋਂ ਬਚ ਸਕਦੇ ਹੋ। ਲਾਈਫ ਸਟਾਈਲ 'ਚ ਕੀ ਹੈ? ਕੀ ਖਾਣਾ ਹੈ, ਕਦੋਂ ਖਾਣਾ ਹੈ ਤੇ ਕਿਵੇਂ ਖਾਣਾ ਹੈ। ਕੀ ਖਾਣਾ ਹੈ? ਤੁਸੀਂ ਉਹ ਚੀਜ਼ ਖਾਣੀ ਹੈ ਜਿਹਦੇ 'ਚ ਫਾਈਬਰ ਜ਼ਿਆਦਾ ਹੋਏ। ਵੈਜੀਟੇਰੀਅਨ ਡਾਈਟ 'ਚ ਫਾਈਬਰ ਜ਼ਿਆਦਾ ਹੁੰਦਾ ਹੈਗਾ, ਨਾਨ ਵੈਜੀਟੇਰੀਅਨ ਡਾਈਟ 'ਚ ਘੱਟ ਹੁੰਦਾ ਹੈਗਾ। ਪਰ ਕੁਝ ਏਰੀਆ ਇਹੋ ਜਿਹੇ ਨੇ ਜਿੱਥੇ ਨਾਨ ਵੈਜੀਟੇਰੀਅਨ ਡਾਈਟ ਖਾਈ ਜਾਂਦੀ ਹੈ ਜ਼ਿਆਦਾ, ਉੱਥੇ ਉਹਨਾਂ ਨੂੰ ਨਾਲ ਸੈਲਡ ਐਡ ਕਰ ਲੈਣਾ ਚਾਹੀਦਾ। ਦੂਜੀ ਗੱਲ ਹੈ ਕਿਵੇਂ ਖਾਣਾ ਹੈ। ਤਾਂ ਜਿਹੜੀ ਵੀ ਚੀਜ਼ ਤੁਸੀਂ ਜ਼ਿੰਦਗੀ 'ਚ ਖਾਓ, ਉਹਨੂੰ ਇੰਨਾ ਹੌਲੀ ਖਾਓ ਤੇ ਇੰਨਾ ਚਬਾ ਕੇ ਖਾਓ ਕਿ ਉਹ ਪਾਣੀ ਬਣ ਕੇ ਪੇਟ 'ਚ ਜਾਏ, ਤਾਂ ਫਿਰ ਉਹ ਚੀਜ਼ ਤੁਹਾਨੂੰ ਈਜ਼ੀਲੀ ਪਚ ਜਾਂਦੀ ਹੈਗੀ ਹੈ। ਔਰ ਸਾਡੀ ਪੂਰੀ ਆਂਤ ਦੇ ਵਿੱਚ ਜਿਹੜੇ ਦੰਦ ਨੇ ਉਹ ਸਿਰਫ ਮੂੰਹ 'ਚ ਹੁੰਦੇ ਆ, ਤਾਂ ਤੁਸੀਂ ਕਿਸੇ ਵੀ ਚੀਜ਼ ਨੂੰ ਗ੍ਰਾਈਂਡ ਕਰਨ ਲਈ ਸਿਰਫ ਮੂੰਹ ਦੇ ਰਸਤੇ ਹੀ ਕਰ ਸਕਦੇ ਹੋ। ਉਸ ਤੋਂ ਬਾਅਦ ਹੈ ਕਿ ਕਦੋਂ ਖਾਈਏ। ਆਦਮੀ ਨੂੰ ਖਾਣਾ ਉਦੋਂ ਹੀ ਖਾਣਾ ਚਾਹੀਦਾ ਜਦੋਂ ਉਹਨੂੰ ਪੂਰੀ ਭੁੱਖ ਹੈ, ਔਰ ਇਸ ਤਰ੍ਹਾਂ ਨਹੀਂ ਕਿ ਹਰ ਅੱਧੇ ਘੰਟੇ ਬਾਅਦ ਕੁਝ ਖਾ ਰਹੇ ਹਾਂ, ਹਰ ਘੰਟੇ ਬਾਅਦ ਕੁਝ ਖਾ ਰਹੇ ਹਾਂ। ਉਹਦਾ ਟਾਈਮ ਤੈਅ ਹੋਣਾ ਚਾਹੀਦਾ ਹੈ, ਜਦੋਂ ਤੁਹਾਨੂੰ ਪੂਰੀ ਭੁੱਖ ਹੈ ਉਦੋਂ ਹੀ ਖਾਣਾ ਖਾਣਾ ਚਾਹੀਦਾ। ਉਸ ਤੋਂ ਬਾਅਦ ਹੈ ਕਿ ਅਸੀਂ ਲਿਵਿੰਗ ਬੀਇੰਗਸ ਹਾਂ, ਸਾਨੂੰ ਸਿਡੈਂਟਰੀ ਲਾਈਫ ਸਟਾਈਲ ਹੈ, ਸਾਡੀ ਜੌਬ ਇਹੋ ਜਿਹੀ ਹੈ, ਸਾਨੂੰ ਬੈਠੇ ਰਹਿੰਦੇ ਹਾਂ, ਪਰ ਫਿਰ ਵੀ ਸਾਨੂੰ ਆਪਣੇ ਲਾਈਫ ਸਟਾਈਲ 'ਚ ਐਡ ਕਰਨਾ ਚਾਹੀਦਾ ਕਿ ਸਵੇਰੇ ਸ਼ਾਮ ਸੈਰ ਹੋਏ, ਥੋੜ੍ਹੀ ਐਕਸਰਸਾਈਜ਼ ਹੋਏ। ਇਹ ਲਿਵਿੰਗ ਬੀਇੰਗ ਦੀ ਨਿਸ਼ਾਨੀ ਹੈ। ਜੇ ਕੋਈ ਬੰਦਾ ਬਿਲਕੁਲ ਹੀ ਐਕਸਰਸਾਈਜ਼ ਨਹੀਂ ਕਰਦਾ, ਉਹ ਨਾ ਤਾਂ ਉਹਨੂੰ ਖਾਣਾ ਪਚੇਗਾ, ਨਾ ਉਹਨੂੰ ਪ੍ਰੋਪਰ ਭੁੱਖ ਲੱਗੇਗੀ। ਉਸ ਤੋਂ ਬਾਅਦ ਨਾ ਟਾਇਲਟ ਐਟੀਕੇਟਸ ਆਉਂਦੇ ਆ। ਟਾਇਲਟ ਦੇ ਵਿੱਚ ਆਮ ਤੌਰ 'ਤੇ ਮੈਕਸਿਮਮ ਅੱਜ 90% ਤੋਂ ਜ਼ਿਆਦਾ ਜਿਹੜੇ ਬੱਚੇ ਨੇ ਔਰ ਵੱਡੇ ਵੀ ਯੰਗ ਏਜ ਦੇ ਲੋਕ ਫੋਨ ਯੂਜ਼ ਕਰਦੇ ਹੈ। ਹੁਣ ਜਦੋਂ ਕੋਈ ਵੀ ਬੰਦਾ ਟਾਇਲਟ ਸੀਟ 'ਤੇ ਬੈਠ ਕੇ ਫੋਨ ਯੂਜ਼ ਕਰੇਗਾ, ਮੈਗਜ਼ੀਨ ਪੜ੍ਹੇਗਾ ਜਾਂ ਅਖਬਾਰ ਪੜ੍ਹੇਗਾ, ਤਾਂ ਉਹਨੂੰ ਟਾਈਮ ਦਾ ਪਤਾ ਨਹੀਂ ਲੱਗੇਗਾ। ਕਈ ਵਾਰੀ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਉਹ ਟਾਇਲਟ 'ਚ ਅੱਧਾ ਅੱਧਾ ਘੰਟਾ ਬੰਦਾ ਬੈਠਾ ਰਹਿੰਦਾ ਹੈਗਾ ਔਰ ਉਹ ਫੋਨ ਦੇਖੀ ਜਾਂਦਾ, ਕਿਉਂਕਿ WhatsApp 'ਤੇ, Facebook 'ਤੇ ਕੁਛ ਕੁਛ ਨਵਾਂ ਆਈ ਜਾਂਦਾ, ਉਹ ਸਕਰੋਲ ਕਰੀ ਜਾਂਦਾ।
ਉਹਨੂੰ ਅਹਿਸਾਸ ਹੀ ਨਹੀਂ ਹੁੰਦਾ ਹੈਗਾ ਤੇ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ। ਜਦੋਂ ਬਹੁਤ ਜ਼ਿਆਦਾ ਟਾਈਮ ਲੱਗੇਗਾ, ਤੁਸੀਂ ਸਟ੍ਰੇਨ ਕਰੀ ਜਾਓਗੇ, ਤਾਂ ਆਫ ਕੋਰਸ ਤੁਹਾਡੀਆਂ ਉੱਥੇ ਦੀਆਂ ਨਸਾਂ ਜਿਹੜੀਆਂ ਨੇ ਕਮਜ਼ੋਰ ਪੈ ਕੇ ਫੁੱਲਣ ਲੱਗ ਜਾਣਗੀਆਂ ਔਰ ਬਵਾਸੀਰ ਹੋ ਜਾਏਗੀ।